ਅੱਜ ਦਾ ਪ੍ਰੋਗਰਾਮ ਭਾਗੂ ਰੋਡ ਨੂੰ ਚੌੜਾ ਕਰਨਾ, ਜੋ ਪਿੱਛੋਂ 60 ਫੁੱਟ ਚੱਲਦੀ ਆ ਰਹੀ ਹੈ, ਲੋਕਾਂ ਨੂੰ 60 ਫੁੱਟ ਚੌੜੀ ਸੜਕ ਸਪੁਰਦ ਕਰਨਾ।
ਹੁਣ ਇਹ 60 ਫੁੱਟ ਹੈ ਜਾਂ 50 ਫੁੱਟ ਹੈ?
ਦੁਬਾਰਾ ਰਿਪੀਟ ਕੀਤਾ ਜਾਂਦਾ ਜੀ, ਇਹ 60 ਫੁੱਟ ਚੌੜੀ ਭਾਗੂ ਰੋਡ ਹੈ ਜੀ। 50 ਫੁੱਟ ਦੇ ਉੱਤੇ ਜਿਹੜੇ ਨਿਸ਼ਾਨ ਸੀਗੇ, ਉਹ ਉਦੋਂ ਨਕਸ਼ੇ ਵੇਲੇ ਲੈ ਲਏ ਜਾਣਗੇ। 60 ਫੁੱਟ ਸੜਕ ਨੂੰ ਚੌੜਾ ਕੀਤਾ ਜਾਣਾ ਜੀ।
ਪਰ 50 ਫੁੱਟ ਜਿਹੜਾ ਉੱਥੇ ਜਾ ਕੇ ਮੈਮੋਰੰਡਮ ਦਿੱਤਾ ਵੀ 50 ਫੁੱਟ ਕਰ ਦਿੱਤੀ ਹੈ।
ਜਿਹੜਾ ਮਾਸਟਰ ਪਲਾਨ ਹੈ, ਉਹਦੀ ਉਲੰਘਣਾ ਨਹੀਂ ਕੀਤੀ ਜਾ ਸਕਦੀ। ਮਾਸਟਰ ਪਲਾਨ 'ਚ 60 ਫੁੱਟ ਹੈ, 60 ਫੁੱਟ ਹੀ ਹੈ।
ਪਰ ਹੁਣ ਜਿਹੜਾ ਇਹ ਢਾਇਆ ਜਾ ਰਿਹਾ ਹੈ, ਇਹਨਾਂ ਲੋਕਾਂ ਦੇ ਨਕਸ਼ੇ ਬਣ ਗਏ ਨੇ ਜਿਹੜੇ ਲੋਕ ਪਿੱਛੇ ਹਟਾ ਕੇ ਬਣਾ
ਜਿਹੜੇ ਲੋਕ ਪਿੱਛੇ ਹਟ ਰਹੇ ਆ, ਉਹਨਾਂ ਦੀ ਕੰਪਾਊਂਡਿੰਗ ਫੀਸ, ਨਕਸ਼ਾ ਫੀਸ ਲਈ ਜਾ ਰਹੀ ਹੈ ਜੀ ਨਾਲੋਂ ਨਾਲ। ਹਰ ਕਿਸੇ ਨੂੰ ਚਲਾਨ ਦਿੱਤਾ ਜਾ ਰਿਹਾ ਹੈ। ਜਿਵੇਂ ਤੁਹਾਡੇ ਸਾਹਮਣੇ ਆ ਬਿਲਡਿੰਗ ਹੈ, ਨੋਟਿਸ ਦਿੱਤਾ ਹੋਇਆ ਵਾ, ਜੋ ਫੀਸ ਬਣੇਗੀ ਜਮ੍ਹਾਂ ਕਰਾਈ ਜਾਏਗੀ।
ਪਰ ਬਹੁਤ ਸਾਰੇ ਤਾਂ ਇਹ ਹੈ ਜਿਨ੍ਹਾਂ ਦੀ ਕੋਈ ਮਾਲਕੀ ਹੈ ਨਹੀਂ ਸੀਗੀ, ਕਿਉਂਕਿ ਸ਼ਾਮਲਾਟ ਹੈ ਇਹ।
ਮਾਲਕੀ ਤੋਂ ਬਗੈਰ ਵਾਲੇ ਵਾਸਤੇ ਕੋਰਟ 'ਚ ਸਾਡਾ ਚੱਲ ਰਿਹਾ ਝਗੜਾ, ਜੋ ਕੋਰਟ ਮਾਣਯੋਗ ਅਦਾਲਤ ਵੱਲੋਂ ਫੈਸਲਾ ਆਊਗਾ ਉਹਨੂੰ ਲਾਗੂ ਕੀਤਾ ਜਾਏ।
ਪਰ ਵੱਡੇ ਪੱਧਰ ਦੇ ਉੱਤੇ ਜਿਹੜਾ ਇੱਥੇ ਸ਼ਾਮਲਾਟ ਹੈ, ਮਾਲਕੀ ਹੈ ਨਹੀਂ, ਲੇਕਿਨ ਲੋਕਾਂ ਨੇ ਫਿਰ ਵੀ ਜਿਹੜੇ ਸ਼ੋਰੂਮ ਬਣਾ ਲਏ ਨੇ।
ਸ਼ਾਮਲਾਟ ਐਕਟ ਦੇ ਅਨੁਸਾਰ ਅਸੀਂ ਕੋਰਟ ਮਾਣਯੋਗ ਅਦਾਲਤ ਨੂੰ ਦੱਸ ਰਹੇ ਹਾਂ ਜੀ, ਪੀਪੀ ਐਕਟ 'ਚ ਕੇਸ ਦਾਇਰ ਕੀਤੇ ਜਾ ਰਹੇ ਹੈ, ਜੋ ਸ਼ਾਮਲਾਟ ਰਕਬਾ ਵਾਪਸ ਨਗਰ ਨਿਗਮ ਨੂੰ ਵਸੂਲਿਆ ਜਾਣਾ।
ਜਿਨ੍ਹਾਂ ਨੇ ਨਜਾਇਜ਼ ਬਣਾ ਲਏ ਨੇ, ਹੁਣ ਉਹਨਾਂ ਤੇ ਐਕਸ਼ਨ ਹੋਊਗਾ?
ਜਿਉਂ ਹੀ ਪੀਪੀ ਐਕਟ 'ਚ ਸਾਡੇ ਕੋਲ ਸਾਡੀ ਮਾਲਕੀ ਸਥਾਪਿਤ ਹੋ ਜਾਣੀ ਹੈ, ਉਹ ਕਬਜ਼ੇ ਵਾਪਸ ਲੈ ਲਏ ਜਾਣੇ ਆ।
ਕੀ ਤੁਹਾਡੇ ਵੱਲੋਂ ਰੋਕੇ ਕਿਉਂ ਨਹੀਂ ਗਏ ਮੌਕੇ?
ਸਾਡੇ ਵੱਲੋਂ ਪੂਰੇ ਜ਼ੋਰ ਨਾਲ ਰੋਕੇ ਜਾਂਦੇ ਆ। ਉੱਥੇ ਬਿਲਡਿੰਗਾਂ ਬਣ ਰਹੀਆਂ ਸੀ, ਤੋੜ ਕੇ ਆ ਰਹੇ ਆ ਪਿਛਲੇ ਪਾਸੇ।
ਬੂਟਰ ਸਾਹਿਬ, ਅੱਜ ਭਾਗੂ ਰੋਡ ਦੇ ਉੱਤੇ ਤੁਹਾਡੇ ਏਰੀਏ ਦੇ ਵਿੱਚ ਜਿਹੜੀਆਂ ਕੰਸਟਰਕਸ਼ਨਸ ਹੋਈਆਂ ਹੋਈਆਂ ਸੀ, ਉਹ ਢਾਈਆਂ ਗਈਆਂ, ਕਿਉਂਕਿ ਇਸ ਨੂੰ 60 ਫੁੱਟੀ ਚੌੜੀ ਕੀਤਾ ਗਿਆ।
ਜੀ।
ਕੀ ਕਹਿਣਾ ਚਾਹੋਗੇ ਤੁਸੀਂ, ਕਿਉਂਕਿ ਇਸ ਗੱਲ ਦੇ ਵਿੱਚ ਕੁਝ ਲੋਕਾਂ ਨੇ ਵਿਰੋਧ ਵੀ ਕੀਤਾ ਕਿ ਇਹ ਨਹੀਂ ਹੋਣਾ ਚਾਹੀਦਾ ਸੀਗਾ, ਸਾਡੀਆਂ ਜਿਹੜੀਆਂ ਪੁਰਾਣੀਆਂ ਦੁਕਾਨਾਂ ਸੀਗੀਆਂ, ਸਾਡੀਆਂ ਜਿਹੜਾ ਮਤਲਬ ਬਹੁਤ ਦੇਰ ਦਾ ਬਿਜ਼ਨਸ ਸੀਗਾ, ਉਹ ਖਰਾਬ ਹੋ ਗਿਆ।
ਨਹੀਂ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ। ਸਭ ਤੋਂ ਪਹਿਲਾਂ ਤਾਂ ਮੈਂ ਜਿਹੜਾ 40 ਸਾਲ ਤੋਂ ਲੋਕ ਸੰਤਾਪ ਭੋਗ ਰਹੇ ਸੀਗੇ, ਭਾਗੂ ਰੋਡ ਦੀਆਂ 21 ਗਲੀਆਂ ਨੇ, ਗਾਂਹ ਮਾਡਲ ਟਾਊਨ ਆ ਗਿਆ, ਤੇ ਉਹਨਾਂ ਲੋਕਾਂ ਨੇ, ਸਾਰੇ ਲੋਕਾਂ ਨੇ ਅੱਜ ਮੇਰੇ ਘਰ ਦੇ ਵਿੱਚ ਇਕੱਠੇ ਹੋ ਕੇ ਸਰਦਾਰ ਅਮਰਜੀਤ ਸਿੰਘ ਜੀ ਮਹਿਤਾ, ਜਿਹੜੇ ਸਾਡੇ ਇੱਥੇ ਪੰਜਾਬ ਦੇ ਕ੍ਰਿਕਟ ਐਸੋਸੀਏਸ਼ਨ ਦੇ ਪ੍ਰਧਾਨ ਨੇ, ਤੇ ਉਹ ਉਹਨਾਂ ਦੇ ਬੇਟੇ ਪਦਮਜੀਤ ਮਹਿਤਾ ਜੀ ਜਿਹੜੇ ਮੇਅਰ ਨੇ, ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਚੋਂ ਬੱਚੇ ਬੱਚੇ ਨੇ ਭਾਗੂ ਰੋਡ ਦੇ ਨੇ ਉਹਨਾਂ ਦਾ ਧੰਨਵਾਦ ਕੀਤਾ ਕਿ ਲੋਕਾਂ ਨੂੰ ਕਦੀ ਇਹ ਲੋਕਾਂ ਨੇ ਸੋਚਿਆ ਵੀ ਨਹੀਂ ਸੀਗਾ ਵੀ ਇਹ ਐਡੇ ਵੱਡੇ 2 ਸਾਲ ਦੇ ਸੰਘਰਸ਼ ਤੋਂ ਬਾਅਦ ਇਹ ਜਿਹੜੀ ਹੈਗੀ ਆ ਭਾਗੂ ਰੋਡ ਚੌੜੀ ਹੋ ਜਾਊਗੀ। ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਦੂਸਰਾ ਪ੍ਰਸ਼ਾਸਨ ਦਾ, ਡੀਸੀ ਸਾਹਿਬ ਦਾ, ਪਹਿਲਾਂ ਜੋ ਡੀਸੀ ਸਾਹਿਬ ਸੀਗੇ ਆਪਣੇ ਸ਼ੌਕਤ ਜੀ, ਜਿਹੜੇ ਹੁਣ ਡੀਸੀ ਸਾਹਿਬ ਨੇ, ਕਮਿਸ਼ਨਰ ਸਾਹਿਬਾਂ ਦਾ ਔਰ ਕਾਰਪੋਰੇਸ਼ਨ ਦੇ ਜਿਹੜੇ ਬਹੁਤ ਹੀ ਸਿਆਣੇ ਤੇ ਸਮਝਦਾਰ ਜਿਹੜੇ ਅਫਸਰ ਨੇ, ਉਹਨਾਂ ਨੇ ਜਿਹੜਾ ਬੜੇ ਆਪਣੀ ਯੋਜਨਾ ਦੇ ਨਾਲ ਇਸ ਤੇ ਜਿਹੜੀ ਅੱਜ ਕਾਰਵਾਈ ਕੀਤੀ ਹੈਗੀ ਆ। ਵਿਰੋਧ ਕਰਨ ਵਾਲੇ ਜਿਹੜੇ ਕੋਈ ਸੀਗੇ, ਉਹ ਜਿਨ੍ਹਾਂ ਕੋਲ ਦੱਬ ਹੈਗੀ ਆ, ਜਿਨ੍ਹਾਂ ਕੋਲ ਦੱਬ ਹੈ ਵੀ ਜਿਨ੍ਹਾਂ ਨੇ ਦੱਬੀਆਂ ਹੋਈਆਂ ਨੇ, ਉਹੋ ਜਿਹੇ ਲੋਕ ਹੈਗੇ ਆ ਕੁਝ ਵਿਰੋਧ ਕਰਨ ਵਾਲੇ।
ਪਰ ਕੁਝ ਦੁਕਾਨਾਂ 'ਤੇ ਸਟੇ ਵੀ ਹੋਇਆ ਪਿਆ।
ਹਾਂ, ਉਹ ਸਟੇ ਹੋਇਆਗਾ। ਮਾਨਯੋਗ ਜੋ ਕੋਰਟ ਨੇ ਜੋ ਵੀ ਫੈਸਲਾ ਹੋਊਗਾ ਤੇ ਉਹ ਮੰਨਿਆ ਜਾਊਗਾ।
ਇਹ ਉਹਨਾਂ ਦੁਕਾਨਾਂ ਦਾ ਸਟੇ ਹੋਇਆ ਜਿਨ੍ਹਾਂ ਦੀ ਮਾਲਕੀ ਸੀ।
ਜਿਨ੍ਹਾਂ ਦੀ ਮਾਲਕੀ ਸੀਗੀ ਉਹਨਾਂ ਦਾ ਵੀ ਸਟੇ ਹੋਇਆ। ਮੇਰਾ ਖਿਆਲ ਹੋਰ ਵੀ ਸ਼ਾਇਦ ਕਿਸੇ ਨੂੰ ਉਹਨਾਂ ਨੇ ਰਿਲੀਫ ਦਿੱਤੀ ਆ, ਕਿਉਂਕਿ ਸ਼ਾਇਦ ਸਾਡੇ ਕੋਈ ਮੇਰਾ ਖਿਆਲ ਨਹੀਂ ਪਹੁੰਚੇ ਹੋਣੇ ਨਗਰ ਨਿਗਮ ਦੇ ਜੋ ਅਧਿਕਾਰੀ ਆ। ਮੇਰੇ ਇਸ ਵਾਰਡ ਦੇ ਵਿੱਚ ਮੇਰੀ ਵਾਈਫ ਮਨਜੀਤ ਕੌਰ ਬੁੱਟਰ MC ਨੇ, ਔਰ ਸਾਡਾ ਇੱਕ ਸੰਗਠਨ ਹੈ ਭਾਗੂ ਰੋਡ ਦੇ ਲੋਕਾਂ ਦਾ ਇੱਕ ਬਣਾਇਆ ਹੋਇਆ, ਜਿਨ੍ਹਾਂ ਨੇ ਸਾਰੀ ਪੂਰੀ ਟੀਮ ਨੇ ਇੱਕ ਸਾਲ ਤੋਂ ਜਿਹੜਾ ਇਹ ਇਸ 'ਤੇ ਪੂਰਾ ਸੰਘਰਸ਼ ਕਰ ਰਹੇ।
ਕਹਿ ਸਕਦੇ ਹਾਂ ਕਿ ਵੱਡਾ ਫਾਇਦਾ ਹੋਊਗਾ ਇੱਥੋਂ ਦੇ ਲੋਕਾਂ ਨੂੰ, ਕਿਉਂਕਿ ਪ੍ਰਾਪਰਟੀ ਬਹੁਤ ਰੇਟ ਵੱਧ ਜਾਣੇ ਨੇ।
ਦੇਖੋ, ਪ੍ਰਾਪਰਟੀ ਦੇ ਰੇਟ ਦੀ ਤਾਂ ਇੱਕ ਵੱਖਰੀ ਗੱਲ ਆ, ਉਹ ਤਾਂ ਹੈਗੀ ਹੈਗੀ ਆ। ਜਿਹੜੇ ਲੋਕਾਂ ਦੀ ਆਵਾਜਾਈ ਦੇ ਵਿੱਚ ਮੇਰਾ ਇੱਕ ਸੁਪਨਾ ਹੈ ਇਹ, ਮੈਂ ਜਿਹੜੇ ਸਾਡੇ ਮੇਅਰ ਸਾਹਿਬ ਨੇ ਪਦਮਜੀਤ ਜੀ, ਉਹ ਵੀ ਜਿਹੜੇ ਬਲੈਤ ਦੇ ਪੜ੍ਹੇ ਹੋਏ ਨੇ, ਸਾਡਾ ਇੱਕ ਸੁਪਨਾ ਹੈ ਕਿ ਇਹ ਭਾਗੂ ਰੋਡ ਇੱਕ ਦਿਨ ਧੋਬੀ ਬਾਜ਼ਾਰ ਬਣ ਜਾਊਗਾ, ਜਿੱਥੇ ਕਿ ਹੁਣ ਇਕੱਲੇ ਸਕੂਟਰ 'ਤੇ ਆਉਂਦੇ ਇਹ ਲੋਕ ਜਿਹੜੇ ਮੈਨੂੰ 40 ਦਿਨ ਇਹਨਾਂ ਨੇ ਧਰਨਾ ਲਾਇਆ, ਗਾਲਾਂ ਦਿੱਤੀਆਂ, ਤਾਂ ਮੈਨੂੰ ਲੱਗਦਾ ਕਿ ਇਹ ਕਿਤੇ ਨਾ ਕਿਤੇ ਐਂ ਕਹਿਣਗੇ ਵੀ ਯਾਰ ਇਹਨਾਂ ਨੇ ਬਹੁਤ ਚੰਗਾ ਕੰਮ ਕੀਤਾ ਹੈਗਾ। ਆਉਣ ਵਾਲੇ ਸਮੇਂ 'ਚ ਮੈਨੂੰ ਉਮੀਦ ਹੈਗੀ ਆ ਕਿ ਉਹਨਾਂ ਨੂੰ ਇਹ ਪਛਤਾਵਾ ਹੋਵੇਗਾ ਕਿ ਆਪਾਂ 40 ਦਿਨ ਧਰਨਾ ਲਾ ਕੇ ਬਿਨਾਂ ਮਤਲਬ ਤੋਂ ਹੀ ਇਹਨਾਂ ਨੂੰ ਗਾਲਾਂ ਦਿੰਦੇ ਰਹੇ, ਹਾਂ।
ਕੰਮ ਰੋਕਿਆ।